ਮਾਤਾ ਜੀ।
ਕਿ- ਕਿਹੜੀ ਗਲੀ 'ਚ ਰਹਿੰਦੇ ਹੋ ਤੁਸੀਂ?
ਆ ਪੀਰਖਾਨਾ ਰੋਡ ਨੂੰ ਬੈਂਕ ਕਲੋਨੀ ਜੀ।
ਅੱਛਾ, ਤੁਹਾਡੀ ਗਲੀ ਬਣੀ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਇਸ ਗਲੀ ਨੂੰ ਬਣੇ ਨੂੰ ਸੱਤ ਸਾਲ ਹੋ ਗਏ ਹੋਣੇ ਜੀ, ਸੱਤ ਅੱਠ ਸਾਲ।
ਤੁਹਾਨੂੰ ਪਤਾ ਵੀ ਇਹ ਨਵੀਂ ਗਲੀ ਬਣ ਚੁੱਕੀ ਹੈ ਦੁਬਾਰਾ 'ਚ?
ਨਹੀਂ, ਦੁਬਾਰਾ ਨਹੀਂ ਬਣੀ ਜੀ।
ਤੁਸੀਂ ਹੈ ਨਹੀਂ ਸੀ ਉਰੇ ਜਦੋਂ ਗਲੀ ਬਣੀ?
ਉਰੇ ਹੀ ਸੀ ਜੀ।
ਮਤਲਬ ਬਣੀ ਨਹੀਂ ਸੱਤ
ਬਣੀ ਨਹੀਂ ਆਈ।
ਇਹਦੇ ਨਾਂ ਤੇ ਹੀ ਹੈ ਬੀਰੂ, ਇਹਦਾ ਹੀ ਨਾਂ ਹੈ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਕਰੋ, ਕੀ ਨਾਮ ਹੈ ਤੁਹਾਡਾ?
ਨਿਤਿਸ਼ ਗੋਇਲ ਜੀ।
ਤੁਸੀਂ ਕਿੱਥੇ ਰਹਿੰਦੇ ਹੋ ਤੁਸੀਂ?
ਸਪਨਾ ਗੋਇਲ ਮਾਰਗ 'ਚ।
ਅੱਛਾ, ਤੁਹਾਡੀ ਗਲੀ ਵੀ ਜਿਹੜੀ ਹੈ, ਕਿੰਨਾ ਚਿਰ ਹੋ ਗਿਆ ਬਣੀ ਨੂੰ ਇਹਨੂੰ?
ਇਹਨੂੰ ਮੈਂ ਦੇ ਦੇ ਦਸ ਸਾਲ ਤੋਂ ਉੱਪਰ ਹੋ ਗਏ ਜੀ ਬਣੇ ਨੂੰ ਤਾਂ।
ਦਸ ਸਾਲ ਤੋਂ ਉੱਪਰ ਹੋ ਗਏ। ਨਾਲੇ ਕਹਿੰਦੇ ਨਵੀਂ ਬਣੀ ਹੈ ਹੁਣ ਇਹ।
ਨਹੀਂ ਜੀ, ਨਹੀਂ ਨਹੀਂ, ਕੋਈ ਨਵੀਂ ਨਹੀਂ ਬਣੀ।
ਕੀ ਚੱਕਰ ਹੈ ਜੀ ਗਲੀ ਦਾ?
ਕੀ ਨਾਮ ਹੈ ਜੀ?
ਮੇਰਾ ਨਾਮ ਸਕਸ਼ਮ ਜੋਸ਼ੀ ਹੈ ਜੀ, ਸਕਸ਼ਮ ਜੋਸ਼ੀ।
ਤੁਸੀਂ ਕਿੰਨਾ ਚਿਰ ਹੋ ਗਿਆ ਔਰ ਇਹ ਗਲੀ ਬਣੀ ਨੂੰ ਇਹਨੂੰ?
ਲਗਭਗ ਜੀ ਮੈਂ ਤਾਂ ਅਠਾਰਾਂ ਸਾਲ ਦਾ ਹਾਂ, ਪਰ ਮੈਨੂੰ ਵੈਸੇ ਦਸ ਸਾਲ ਤਾਂ ਹੋ ਗਏ ਹੋਣੇ ਨੇ ਜੀ ਗਲੀ ਬਣੀ ਨੂੰ।
ਜਿਹੜੀ ਇਹ ਨਵੀਂ ਹੁਣ ਗਲੀ ਸਾਲ ਪਹਿਲਾਂ ਬਣੀ ਹੈ, ਉਸ ਟਾਈਮ ਤੁਹਾਨੂੰ ਪਤਾ ਲੱਗਿਆ ਵੀ ਸਾਲ ਗਲੀ ਬਣ ਗਈ?
ਹਾਂਜੀ, ਨਹੀਂ ਨਹੀਂ, ਗਲੀ ਇਹ ਨਹੀਂ ਬਣੀ ਜੀ, ਪਿੱਛੇ ਬਣ ਗਈ ਆ, ਸਾਡੇ ਵਾਲੀ ਨਹੀਂ ਬਣੀ।
ਤੁਹਾਡੇ ਵਾਲੀ ਬਣੀ ਹੈ।
ਨੂੰ ਦੋ ਸਾਲ ਜੀ।
ਤੁਹਾਨੂੰ ਦੋ ਸਾਲ ਹੋ ਗਏ। ਦੋ ਸਾਲ ਦੇ ਵਿੱਚ ਗਲੀ ਬਣੀ ਹੈ ਕਿ ਨਹੀਂ ਨਵੀਂ?
ਨਹੀਂ ਬਣੀ ਜੀ, ਦੋ ਸਾਲ ਚ ਨਹੀਂ ਬਣੀ।
ਬਣੀ ਨਹੀਂ ਹੈ।
ਨਹੀਂ।
ਹੁਣ ਆਓ ਜੀ ਤੁਸੀਂ।
ਇਹ ਮਸਲਾ ਇਹ ਹੈ ਜੀ, ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਸੌ ਚਾਰ ਟੈਂਡਰ ਲੱਗੇ ਸੀ ਕਮੇਟੀ ਦੇ ਵੱਲੋਂ। ਉਹਦੇ ਵਿੱਚ ਇਹ ਤੀਹ ਨੰਬਰ ਟੈਂਡਰ ਆ, ਬੀਰੂ ਕਰਿਆਨਾ ਸਟੋਰ, ਵਾਰਡ ਨੰਬਰ ਪੱਚੀ ਵਾਲੀ ਗਲੀ ਦਾ ਨ- ਟੈਂਡਰ ਹੈ ਜੀ। ਇਹ ਗਲੀ ਦਾ ਉਰੇ ਪਿਛਲੇ ਸੱਤ ਅੱਠ ਸਾਲ ਤੋਂ ਕੋਈ ਇਹਦੇ ਦੇ ਉੱਤੇ ਕੋਈ ਕੋਈ ਉਸਾਰੀ ਨਹੀਂ ਹੋਈ, ਕੋਈ ਇੱਥੇ ਕੰਮ ਨਹੀਂ ਹੋਇਆ। ਤੇ ਅਸੀਂ ਇਹਦਾ ਰਿਕਾਰਡ ਕਢਾਇਆ ਆਰ ਟੀ ਆਈ ਦੇ ਤਹਿਤ। ਇਹਦੀ ਸੱਤਵੇਂ ਮਹੀਨੇ ਦੇ ਵਿੱਚ ਟੈਂਡਰ ਲੱਗੇ ਨੇ, ਪੰਜਵੇਂ ਦੇ ਵਿੱਚ, ਨੌਵੇਂ ਮਹੀਨੇ ਦੇ ਵਿੱਚ ਇਹ ਗਲੀ ਕੰਕਰੀਟ ਦੀ ਬਣੀ ਹੋਈ ਆ। ਇਹਨੂੰ ਭੰਨਣ ਦਾ ਵੀ ਇਹਦੇ ਵਿੱਚ ਅ, ਬਿੱਲ ਬਣ ਗਿਆ, ਇਹਦੇ ਤੋਂ ਮਲਬਾ ਚੱਕਣ ਦਾ ਵੀ ਬਿੱਲ ਬਣ ਗਿਆ, ਇਹਦੇ ਤੇ ਇੰਟਰਲੋਕਿੰਗ ਲੱਗਣ ਦਾ ਵੀ ਬਿੱਲ ਬਣ ਗਿਆ, ਇਹਦੇ ਤੇ ਉੱਤੇ ਸਾਈਡ ਤੇ ਕਰਵ ਲਾਉਣ ਦਾ ਵੀ ਬਿੱਲ ਬਣ ਗਿਆ, ਰੋਡ, ਗਲੀਆਂ, ਪਾਈਪਸ ਸਾਰਾ ਕੁਝ ਨਵੇਂ ਪਾ ਕੇ ਚਾਰ ਲੱਖ ਵੀਹ ਹਜ਼ਾਰ ਦਾ ਬਿੱਲ ਬਣਾ ਕੇ ਠੇਕੇਦਾਰ, ਐਮਸੀ, ਪ੍ਰਧਾਨ ਸਾਰੇ ਰਲ ਕੇ ਬੋਕਸ ਬਿਨ ਬੁਲਾ ਕੇ ਇਹਦੇ ਪੈਸੇ ਖਾ ਗਏ।
ਕਿੰਨਾ ਘਪਲਾ ਮੰਨਦੇ ਜੀ ਤੁਸੀਂ?
ਸਾਰੇ ਘਪਲਾ ਹੀ ਹੈ ਜੀ ਇਹ 'ਚ।
ਨਹੀਂ, ਕਿੰਨੀ ਅਮਾਉਂਟ ਦਾ ਜੀ?
ਚਾਰ ਲੱਖ ਵੀਹ ਹਜ਼ਾਰ ਦਾ ਘਪਲਾ ਜੀ।
ਕੀ ਨਾਂ ਹੈ ਠੇਕੇਦਾਰ ਦਾ?
ਪਵਨ ਕੁਮਾਰ ਠੇਕੇਦਾਰ ਦਾ ਨਾਮ ਹੈ ਜੀ।
ਇਹ ਤੁਸੀਂ ਕੰਪਲੇਂਟ ਕੀਤੀ ਹੈ ਜੀ ਹੁਣ?
ਮੈਂ ਇਹਦੀ ਐਸਐਸਪੀ ਸਾਹਿਬ ਨੂੰ ਵੀ ਕੰਪਲੇਂਟ ਕੀਤੀ ਹੈ ਤੇ ਲੋਕਲ ਬਾਡੀ ਨੂੰ ਵੀ ਕੰਪਲੇਂਟ ਕੀਤੀ ਹੈ, ਵਿਜੀਲੈਂਸ ਨੂੰ ਵੀ ਕੰਪਲੇਂਟ ਕੀਤੀ ਹੈ।
ਇਹ ਦਰਖਾਸਤ ਕਿਹਦੇ ਕਿਹਦੇ ਵੱਲੋਂ ਹੈ ਜੀ?
ਮੇਰੇ ਵੱਲੋਂ ਆ ਤੇ ਹਰੀ- ਹਨੀ ਰੋਸ਼ਾ ਜੀ ਬੰਨੀ ਹਨੀ ਰੋਸ਼ਾ ਵੱਲੋਂ।
ਅੱਛਾ।
ਹਾਂਜੀ ਹਾਂ।
ਤੇ ਅਗਲਾ ਕੀ ਸਟੈਪ ਹੈ ਜੀ ਤੁਹਾਡਾ?
ਅਗਲਾ ਸਟੈਪ ਹੈ ਜੀ, ਇਹਦੇ ਵਿੱਚ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਜਿਹੜਾ ਚੂਨਾ ਲੱਗਿਆ, ਜਿਹੜਾ ਗਬਨ ਹੋਇਆ ਕਮੇਟੀ ਦੇ ਵਿੱਚ, ਉਹ ਅਫਸਰਾਂ ਨੂੰ ਵੀ, ਉਸ ਕੌਂਸਲਰ ਨੂੰ ਵੀ ਪਤਾ ਇਹਦੇ ਪੈਸੇ ਜਿਵੇਂ ਵੰਡੇ ਗਏ ਨੇ ਕਿ ਕੌਂਸਲਰ ਨੂੰ ਵੀ ਦਿੱਤੇ ਗਏ ਨੇ। ਪ੍ਰਧਾਨ ਜੀ ਸਾਡੇ ਕਹਿੰਦੇ ਨੇ ਬਈ ਮੈਂ ਹਰੇਕ ਕੰਮ ਚੈੱਕ ਕਰਕੇ ਉਹਦੀ ਪੇਮੈਂਟ ਕਰਦਾ, ਉਹ ਕਰਦੇ ਵੀ ਆਈ ਨੇ। ਇਹ ਕਿਵੇਂ ਹੋ ਗਿਆ ਜੀ ਕੰਮ ਤਾਂ ਬਿਨਾਂ ਪੈਸੇ ਦਿੱਤੇ? ਜਿਹੜੀ ਗਲੀ ਬਣੀ ਹੋਈ ਨਹੀਂ, ਜਿਹੜੀ ਗਲੀ ਅੱਜ ਵੀ ਕੰਕਰੀਟ ਦੀ ਆ, ਉਹਦਾ ਇੰਟਰਲੋਕਿੰਗ ਦਾ ਬਿੱਲ ਕਿਵੇਂ ਬਣ ਗਿਆ ਜੀ?
ਇਹ ਗਲੀ ਕਿੰਨੇ ਚਿਰ ਪਹਿਲਾਂ ਪਾਸ ਹੋਈ ਹੈ ਜਿਹੜੀ ਤੁਸੀਂ ਗਲੀ 'ਚ?
ਇਹ ਗਲੀ ਦੋ ਇਹ ਗਲੀ ਪਿਛਲੀ ਟਰਮ ਦੀ ਪਾਸ ਹੋਈ ਹੋਈ ਹੈ ਜੀ।
ਇਹ ਟਰਮ ਦੇ ਵਿੱਚ ਇਹਦਾ ਟੈਂਡਰ ਲਾ ਕੇ ਇਹ ਇਹ ਹੁੰਦਾ ਹੀ ਏਕਣ ਹੈ ਜੀ। ਇਹ ਜਾਂ ਲਿਸਟ ਨੂੰ ਫੋਲਾਂਗੇ, ਸਾਡੇ ਕੋਲ ਹੋਰ ਵੀ ਕੰਮ ਨੇ। ਇਹ ਜਿਹੜੇ ਪਿਛਲੇ ਕੰਮ ਹੁੰਦੇ ਨੇ, ਉਹਨਾਂ ਨੂੰ ਟੈਂਡਰ ਲਾ ਕੇ ਐਮਸੀਆਂ ਨਾਲ ਰਲ ਕੇ ਸਾਰੇ ਪੈਸੇ ਖਾਦੇ ਜਾਂਦੇ ਨੇ ਜੀ।
ਕਿੰਨਾ ਵਾਰਡ ਹੈ ਇਹ, ਕਿੰਨੇ ਵਾਰਡ ਨੰਬਰ ਹੈ ਤੇ ਕੌਣ ਕੌਂਸਲਰ?
ਇਹ ਵਾਰਡ ਨੰਬਰ ਪੱਚੀ ਆ। ਇੱਥੋਂ ਰਣਵੀਰ ਸਿੰਘ ਕਾਕਾ, ਜਿਸ ਦੀ ਘਰ ਵਾਲੀ ਉਰੋਂ ਅਮਨਪ੍ਰੀਤ ਕੌਰ ਐਮਸੀ ਹੈ ਜੀ। ਉਹਨਾਂ ਨੂੰ ਐਮਸੀ ਨੂੰ ਇੱਕ ਨੂੰ ਇੰਨਾ ਪਤਾ ਹੁੰਦਾ ਵੀ ਮੇਰੇ ਵਾਰਡ 'ਚ ਕਿਹੜੇ ਕੰਮ ਦਾ ਟੈਂਡਰ ਲੱਗਿਆ, ਵੀ ਹੋਇਆ ਕਿ ਨਹੀਂ ਹੋਇਆ। ਇਹ ਮਿਲੀ ਭੁਗਤ ਨਾਲ ਸਾਰਾ ਕੁਝ ਹੋਇਆ। ਐਮਸੀ ਨੇ ਵੀ ਪੈਸੇ ਲਏ ਨੇ ਵਿੱਚੋਂ ਇਹਦੇ, ਪ੍ਰਧਾਨ ਨੇ ਵੀ ਪੈਸੇ ਲਏ ਨੇ ਇਹਦੇ ਵਿੱਚ, ਸਾਰੇ ਅਫਸਰਾਂ ਨੇ ਵੀ ਪੈਸੇ ਲਏ ਨੇ, ਠੇਕੇਦਾਰ ਨੇ ਵੀ ਪੈਸੇ ਲਏ ਨੇ। ਇਹ ਤਾਂ ਇੱਕ ਕੰਮ ਹੈ ਜੀ, ਹਜੇ ਤਾਂ ਬਹੁਤ ਕੰਮ ਨੇ ਇਹ ਜਿਹੇ ਅਸੀਂ ਜਿਹੜੇ ਕੱਢਣੇ ਨੇ।
ਇਹ ਕਿੰਨੀ ਦੇਰ ਪਹਿਲਾਂ ਪੇਮੈਂਟ ਹੋ ਲੈ ਲਈ?
ਇਹ ਤਾਂ ਪੇਮੈਂਟ ਲਈ ਨੂੰ ਦੋ ਸਾਲ ਹੋ ਗਏ ਜੀ, ਦੋ ਸਾਲ ਹੋ ਗਏ ਜੀ।
ਇਹ ਪੇਮੈਂਟ ਲੈ ਦਿੱਤੀ।
ਅਸੀਂ ਆਰ ਟੀ ਆਈ ਦੇ ਵਿੱਚ ਲਈ ਸੀ ਇਹ, ਆਰ ਟੀ ਆਈ 'ਚ ਲੈ ਕੇ ਅਸੀਂ ਸਾਰੇ ਕਾਗਜ਼ ਆਪਣੇ ਕੋਲ ਇਕੱਠੇ ਕਰਕੇ ਫਿਰ ਇਹ ਪ੍ਰੈਸ ਕਾਨਫਰੰਸ ਕੀਤੀ।
ਧੰਨਵਾਦ।
ਹਾਂ, ਇਸ ਵਾਰਡ ਦੇ ਵਿੱਚ ਹੋਰ ਵੀ ਬਹੁਤ ਘਪਲੇ ਨੇ। ਜਿੰਨੀਆਂ ਗਲੀਆਂ ਬਣ ਰਹੀਆਂ ਨੇ ਉਰੇ, ਜ਼ਿਆਦਾ ਤੋਂ ਜ਼ਿਆਦਾਤਰ ਜਿਹੜੇ ਮੇਨ ਹੋਲ ਨੇ ਉਹ ਲੋਹੇ ਦੇ ਲੱਗੇ ਹੋਏ ਨੇ, ਦੇਗ ਦੇਗ ਦੇ ਲੱਗੇ ਹੋਏ ਨੇ, ਬਹੁਤ ਭਾਰੇ ਨੇ, ਬਹੁਤ ਮਹਿੰਗੇ ਨੇ। ਉਹ ਸਾਰੇ ਬਦਲ ਕੇ ਉਹ ਸਾਰੇ ਠੇਕੇਦਾਰ ਤੇ ਐਮਸੀ ਰਲ ਕੇ ਖਾਈ ਜਾਂਦੇ ਨੇ ਤੇ ਕਮੇਟੀ ਦੇ ਵੱਲੋਂ ਦੂਜੇ ਸੀਮੈਂਟ ਦੇ ਮੇਨ ਹੋਲ ਲੈ ਕੇ ਲਾਈ ਜਾਂਦੇ ਨੇ। ਉਹ ਵੀ ਬਹੁਤ ਵੱਡਾ ਘਪਲਾ, ਉਹਦੀ ਵੀ ਅਸੀਂ ਦਰਖਾਸਤ ਦਿੱਤੀ ਹੋਈ ਹੈ। ਕਮੇਟੀ ਕੋਈ ਕਾਰਵਾਈ ਨਹੀਂ ਕਰ ਰਹੀ ਕਿਉਂਕਿ ਕਮੇਟੀ ਕਾਂਗਰਸ ਦੀ ਹੈ ਜੀ, ਤੇ ਕਾਂਗਰਸ ਦਾ ਕੌਂਸਲਰ ਹੋਣ ਕਰਕੇ ਉਹ ਸਾਰੀ ਗੱਲ ਉਧਰ ਨੂੰ ਜਾਂਦੀ ਆ। ਇਹਦੀ ਅਸੀਂ ਐਸਐਸਪੀ ਸਾਹਿਬ ਨੂੰ ਵੀ ਕਿਹਾ, ਉਹਨਾਂ ਨੇ ਵੀ ਮਾਰਕ ਕੀਤੀ ਹੈ, ਦਰਖਾਸਤ ਅੱਜ ਅਸੀਂ ਦੇ ਕੇ ਆਏ ਹਾਂ ਤੇ ਉਹਨਾਂ ਨੇ ਵੀ ਸਾਨੂੰ ਭਰੋਸਾ ਦਿੱਤਾ ਵੀ ਇਹਦੀ ਮੈਂ ਨਿਰਪੱਖ ਜਾਂਚ ਕਰਕੇ ਇਹ ਪਰਚਾ ਬਣਦਾ ਜੀ, ਗਬਨ ਦਾ ਪਰਚਾ ਹੈ, ਸੌ ਪਰਸੈਂਟ ਪਰਚਾ ਜੀ। ਗਲੀ ਤੁਹਾਡੇ ਸਾਹਮਣੇ ਹੀ ਆ, ਤੁਸੀਂ ਇੱਥੇ ਸ਼ਾਟ ਲੈ ਸਕਦੇ ਹੋ, ਕੰਕਰੀਟ ਦੀ ਬਣੀ ਹੋਈ ਆ। ਇਹਦਾ ਨਵਾਂ ਐਸਟੀਮੇਟ ਟਾਈਲ ਦਾ ਬਣਿਆ ਹੋਇਆ, ਪੂਰੇ ਟਾਈਲ ਇੱਕ ਵੀ ਲੱਗੀ ਦਿਖਾ ਦਿਓ ਵੀ ਕਿਤੇ ਲੱਗੀ।
ਇੰਟਰਲੋਕਿੰਗ ਟਾਈਲਾਂ ਦਾ ਲੈ।
ਇੰਟਰਲੋਕਿੰਗ ਟਾਈਲ ਦੀ ਗਲੀ ਦਾ ਐਸਟੀਮੇਟ ਬਣਿਆ, ਬਿੱਲ ਪਾਸ ਹੋਇਆ ਹੈ।
ਇਹ ਬੜੀ ਨਿੰਦਣਯੋਗ ਗੱਲ ਹੈ। ਜਿੱਦਣ ਦੀ ਇਹ ਕਮੇਟੀ ਬਣੀ ਹੈ, ਉਦੋਂ ਦੇ ਇਹ ਕਮੇ- ਖਾ- ਖੰਨੇ ਸ਼ਹਿਰ ਨੂੰ ਲੁੱਟਣ ਲੱਗੇ ਪਏ ਨੇ। ਸਾਨੂੰ ਇਹ ਬਹੁਤ ਹੀ ਜ਼ਿਆਦਾ ਕਿਸੇ ਖੁਫੀਆ ਬੰਦੇ ਨੇ ਸਾਨੂੰ ਇਹ ਰਿਪੋਰਟ ਦਿੱਤੀ ਕਿ ਆਹ ਘਪਲਾ ਹੋਇਆ। ਅਸੀਂ ਇਹਨੂੰ ਤਹਿ ਤੱਕ ਗਏ ਤੇ ਕੱਢਿਆ, ਸੱਚਮੁੱਚ ਹੀ ਇਹ ਬਹੁਤ ਵੱਡਾ ਘਪਲਾ ਸੀ। ਇਹ ਠੇਕੇਦਾਰ ਨਾਲ ਮਿਲ ਕੇ, ਪ੍ਰਧਾਨ ਨਾਲ ਮਿਲ ਕੇ ਇਹ ਘਪਲਾ ਕੀਤਾ ਗਿਆ। ਇਸੇ ਤਰ੍ਹਾਂ ਹੀ ਖੰਨੇ ਸ਼ਹਿਰ ਦੇ ਵਿੱਚ ਹੋਰ ਕਾਫੀ ਘਪਲੇ ਹੋਏ ਨੇ, ਜਿਨ੍ਹਾਂ ਦੇ ਅਸੀਂ ਬਹੁਤ ਜਲਦੀ ਹੀ ਟਰੇਸ ਕਰਕੇ ਲੋਕਾਂ ਦੇ ਮੂਹਰੇ ਲਿਆਵਾਂਗੇ ਤੇ ਜਲਦੀ ਹੀ ਜਲਦੀ ਇਹਨਾਂ ਦਾ ਸਾਰਿਆਂ ਦਾ ਪਰਦਾਫਾਸ਼ ਕਰਾਂਗੇ।
ਇੱਧਰ ਵੀ ਦੇ ਫੇਸ ਇੱਧਰ ਕਰਾ ਦਿਓ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਇਸੇ ਕੰਪਲੇਂਟ ਦੇ ਰਿਗਾਰਡਿੰਗ ਜੀ?
ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਕਿ ਵੱਧ ਤੋਂ ਵੱਧ ਇਹ ਇਹ ਘਪਲਿਆਂ ਦਾ ਸਰਕਾਰ ਬਣੀ ਸੀਗੀ ਇਹ ਕਹਿ ਕੇ ਕਿ ਅਸੀਂ ਸਾਫ਼ ਸੁਥਰਾ ਸ਼ਾਸਨ ਦੇਵਾਂਗੇ, ਪਰ ਜਿੰਨੇ ਸਕੈਂਡਲ ਆਹ ਕਮੇਟੀ ਆਹ ਟਾਈਮ 'ਚ ਹੋ ਰਹੇ ਨੇ, ਮੇਰਾ ਖਿਆਲ ਨਹੀਂ ਹੋ ਰਹੇ। ਤੁਸੀਂ ਦੇਖਿਆ ਪਿੱਛੇ ਜੇ ਮੈਂ ਰਿਟ ਵੀ ਪਾਈ ਸੀ ਹਾਈ ਕੋਰਟ ਦੇ ਵਿੱਚ ਕਿ ਜੋ ਟੈਂਡਰ ਲੱਗੇ ਸੀ ਉਹਦੇ ਵਿੱਚ ਵੀ ਬਹੁਤ ਵੱਡੇ ਧਾਂਦਲੀ ਸੀ ਟੈਂਡਰਾਂ ਦੇ ਵਿੱਚ, ਪਰ ਉਹਦੇ ਵਿੱਚ ਵੀ ਕੋਈ ਵੀ ਸੁਣਵਾਈ, ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
Thank you.